ਸ਼ੀਸ਼ੇ ਦੇ ਮੂਹਰੇ ਤੇ ਬਾਪੂ ਘੂਰੇ, ਬਾਪੂ ਮੈਂ ਹੀ ਹਾਂ।
ਅਹ ਬਾਪੂ ਇਹ ਬਾਪੂ ਇਹ ਜਿਹੜਾ ਸ਼ੀਸ਼ੇ ਅੱਗੇ ਐਨਕਾਂ ਲਾਉਂਦਾ ਤੇ ਪਿੱਛੇ ਬਾਪੂ ਘੂਰਦਾ ਹੈ। ਭਾਵੁਕ ਹੋ ਚੁੱਕੇ ਨੇ। ਅਸੀਂ ਇਸ ਚੀਜ਼ ਦਾ ਅ, ਸੋਚਦੇ ਹਾਂ ਕਿਉਂਕਿ ਮਾਲਕ ਦੀ ਬਹੁਤ ਰਹਿਮ ਹੈਗੀ ਹੈ, ਇਕੱਠੇ ਮਿਲ ਕੇ ਕੰਮ ਕਰ ਰਹੇ ਨੇ ਬਾਪੂ।
ਇਹ ਦੋਨੋਂ ਧੀਆਂ ਮੈਨੂੰ ਕਹਿ ਰਹੀਆਂ, ਬਾਪੂ ਕੰਮ ਬੰਦ ਕਰ ਦੇ, ਤੈਨੂੰ ਪੈਸੇ ਭੇਜਾਂਗੀਆਂ, ਪਰ ਸਾਡੇ ਪਰਿਵਾਰਾਂ ਦੇ ਅੰਦਰ ਬੇਟੀ ਦੇ ਘਰ ਦਾ ਨਹੀਂ ਖਾਂਦੇ।
ਧੀਆਂ ਨੇ ਉਹ ਵੀ ਮੇਰੇ ਪੁੱਤਰ ਹੈ, ਪੁੱਤਰਾਂ ਤੋਂ ਹੀ ਵੱਧ ਕੇ ਮੈਨੇ ਪਾਲੀਆਂ ਨੇ। ਅੱਜ ਵੀ ਮੈਨੂੰ ਉਹਨਾਂ ਦਾ, ਚਾਹੇ ਮੈਂ ਅੱਧੀ ਰਾਤ ਨੂੰ ਵੀ ਆਵਾਜ਼ ਮਾਰਾਂ, ਮੇਰੇ ਜਮਾਈ ਦੋਨੇ ਬਰਾਬਰ ਖੜਦੇ ਆ।
ਬਾਪੂ ਨੇ ਦੱਸਿਆ ਕਿ ਪਹਿਲਾਂ ਫਿਲਮਾਂ 'ਚ ਵੀ ਕੰਮ ਕਰਦੇ ਸੀ ਯਾਰ ਅਣਮੁੱਲੇ। ਅਸੀਂ ਤੁਹਾਨੂੰ ਉਹ ਗੱਲ ਦੱਸੀ ਤਾਂ ਨਹੀਂ ਕਿਉਂਕਿ ਬਾਪੂ ਪਹਿਲਾਂ ਭਾਵੁਕ ਹੈਗੇ ਸੀ। ਯਾਰ ਅਣਮੁੱਲੇ 'ਚ ਜਦੋਂ sharry maan ਗਾਉਂਦੇ ਨੇ ਕਿ ਕਿਹੜਾ ਲਾਈਨ ਹੈਗੀ ਬਾਪੂ ਜਿੱਥੇ ਤੁਹਾਡਾ ਆਂਦਾ ਹੈ?
ਯਾਰ ਅਣਮੁੱਲੇ ਹਵਾ ਦੇ ਬੁੱਲੇ, ਸ਼ੀਸ਼ੇ ਦੇ ਮੂਹਰੇ ਤੇ ਬਾਪੂ ਘੂਰੇ, ਬਾਪੂ ਮੈਂ ਹੀ ਹਾਂ।
ਅਹ ਬਾਪੂ ਇਹ ਬਾਪੂ ਇਹ ਜਿਹੜਾ ਸ਼ੀਸ਼ੇ ਅੱਗੇ ਐਨਕਾਂ ਲਾਉਂਦਾ ਤੇ ਪਿੱਛੇ ਬਾਪੂ ਘੂਰਦਾ ਹੈ ਨਾ। ਬਾਪੂ ਉਹ ਵੀ ਜ਼ਿੰਦਗੀ ਹੈ ਨਾ, ਸਾਰੀ ਲਾਈਫ ਨੂੰ ਇੰਜੋਏ ਕੀਤਾ ਜ਼ਿੰਦਗੀ 'ਚ।
ਇਸ ਤੋਂ ਇਲਾਵਾ ਮੈਂ ਜਾਗਰਣ ਵੀ ਕਰਦਾ, ਰਾਈਟਰ ਵੀ ਹਾਂ, ਆਪ ਹੀ ਲਿਖਦਾ ਭੇਟਾ, ਆਪ ਹੀ ਬੋਲਦਾ।
ਹਾਂ ਹਾਂ
ਜੋ ਮਾਲਕ ਦੀ ਬਖਸ਼ਿਸ਼ ਬੜੀ ਹੈ,
ਮਿਹਨਤ ਕਰਦੇ ਰਹੋ।
ਮਿਹਨਤ ਵੱਲੋਂ ਮੈਂ ਕਿਤੇ ਕਿਸੇ ਪਾਸੋਂ ਨਹੀਂ ਭੱਜਦਾ।
ਮਾਤਾ ਦੇ ਨਾਲ ਵੀ ਅਸੀਂ ਗੱਲਬਾਤ ਸਾਰੀ ਕਰਦੇ ਹਾਂ ਤੇ ਜਦੋਂ ਮੇਜ਼ ਲਾ ਰਹੇ ਸੀ ਤੇ ਗੋਡੇ ਬੜੇ ਦਰਦ, ਮਤਲਬ ਅਸੀਂ ਦਰਦ ਨਹੀਂ ਕਹਿ ਸਕਦੇ, ਗੋਡੇ ਬੀਬੇ ਗੋਡਿਆਂ ਦਾ ਹੁਣ ਥੋੜਾ ਜਿਹਾ ਲੱਗਿਆ। ਜਦੋਂ ਤੁਸੀਂ ਲਾ ਰਹੇ ਸੀ ਸਾਰਾ ਸਮਾਨ ਗੱਡੀ 'ਚ ਕੱਢ ਰਹੇ ਸੀ, ਸਾਨੂੰ ਮਹਿਸੂਸ ਹੋਇਆ ਕਿ ਤੁਸੀਂ ਬੜੇ ਉਹ ਕਰਕੇ ਤੁਰ ਰਹੇ ਸੀ।
ਹਾਂਜੀ ਬੇਟਾ ਜੀ, ਮੈਨੂੰ ਇਹ ਸਤਾਰਾਂ ਸਾਲ ਤੋਂ ਹੈਗੀ ਆ ਗੋਡਿਆਂ ਦੀ ਪ੍ਰੋਬਲਮ, ਪਰ ਮੈਨੂੰ ਡਾਕਟਰ ਨੇ ਵੀ ਕਿਹਾ ਸੀ ਆਪਰੇਸ਼ਨ ਕਰਾ ਲਓ, ਮੈਂ ਆਪਰੇਸ਼ਨ ਨਹੀਂ ਕਰਵਾਇਆ। ਹੁਣ ਤੱਕ ਮੈਂ ਇਸ ਤਰ੍ਹਾਂ ਹੀ ਚੱਲਦੀ ਪਈ ਹੈਗੀ ਆ, ਬਸ ਆਪਣੀ ਜੜੀਆਂ ਬੂਟੀਆਂ ਦੀ ਦਵਾਈਆਂ ਖਾਂਦੀ ਪਈ ਹੈਗੀ ਆ।
ਤੇ ਬਾਪੂ ਤੁਸੀਂ ਫਿਰ ਅਹ, ਇਕੱਠੇ ਮਿਲ ਕੇ ਸਾਰਾ ਸਮਾਨ ਬਣਾਉਂਦੇ ਹੋ, ਘਰ ਦਾ ਸਮਾਨ ਬਣਾਉਂਦੇ ਹੋ ਸਾਰਾ?
ਸਾਰਾ ਘਰ ਦਾ ਹੀ ਬਣਾਉਂਦੇ ਹਾਂ ਜੀ, ਸਾਡਾ ਦੇਸੀ ਖਾਣਾ ਹੈਗਾ ਜੀ।
ਹਾਂ
ਅਸੀਂ ਦੇਸੀ ਆਪਣੇ ਘਰ ਵਿੱਚ ਬੈਠ ਕੇ ਸਬਜ਼ੀਆਂ ਮੈਂ ਬਣਾਉਣਾ, ਫੁਲਕੇ ਮੇਰੀ ਘਰ ਵਾਲੀ ਪਕਾ ਦਿੰਦੀ ਹੈ। ਤੜਕਾ ਤੁੜਕਾ ਕੱਟਣ ਵਾਸਤੇ, ਪਿਆਜ਼ ਪਿਊਜ਼ ਕੱਟਣ ਵਾਸਤੇ ਇਹ ਵਿਚਾਰੀ ਮਿਹਨਤ ਕਰਦੀ ਹੈ।
ਹਾਂ
ਜੋ ਤੜਕੇ ਤੁੜਕੇ ਲਾਉਣਾ ਮੈਂ ਉਹ ਮੈਂ ਆਪ ਲਗਾਉਣਾ।
ਤੇ ਮਤਲਬ ਘਰ ਦੇ ਮਸਾਲੇ ਤੇ ਘਰ ਦਾ ਹੀ ਤੇਲ ਵਗੈਰਾ ਸਾਰਾ?
ਮੈਂ ਮੈਂ ਬਿਲਕੁਲ ਬਾਜ਼ਾਰ ਤੋਂ ਹਲਦੀ ਲੈ ਕੇ ਨਹੀਂ ਪਾਉਂਦਾ, ਬਾਜ਼ਾਰ ਦਾ ਲੂਣ ਨਹੀਂ ਪਾਉਂਦਾ, ਬਾਜ਼ਾਰ ਦੀ ਮਿਰਚ ਨਹੀਂ ਪਾਉਂਦਾ।
ਹਾਂ
ਮੈਂ ਸਾਬਤ ਮਾਲ ਲਿਆ ਕੇ ਘਰੇ ਪੀਸ ਕੇ ਮੈਂ ਉਹ ਪਾਉਣਾ।
ਹਾਂ ਹਾਂ
ਜਿਹੜੇ ਮੇਰੇ ਮਸਾਲਾ ਗਰਮ ਮਸਾਲਾ ਪੈਂਦਾ ਉਹਦੇ ਅੰਦਰ ਮੇਰੀ ਛੱਤੀ ਚੀਜ਼ਾਂ ਪੈਂਦੀਆਂ ਨੇ।
ਹਾਂ ਅੱਛਾ
ਉਹ ਮੈਂ ਆਪਣਾ ਮਸਾਲਾ ਤਿਆਰ ਕਰਕੇ ਆਪਣਾ ਹੀ ਵਰਤਦਾ, ਮੈਂ ਬਾਜ਼ਾਰੀ ਸਮਾਨ ਬਿਲਕੁਲ ਨਹੀਂ ਵਰਤਦਾ।
ਬਾਪੂ ਬਿਲਕੁਲ, ਅਸੀਂ ਅੱਜ ਕੱਲ ਵੱਡੇ ਹੋਟਲਾਂ ਚਲੇ ਜਾਂਦੇ, ਕਿਸੇ ਦਾ ਨਾਂ ਨਹੀਂ ਲੈਂਦੇ, ਮਤਲਬ ਬੰਦਾ ਰੋਟੀ ਭਾਲਦਾ ਫਿਰਦਾ, ਰੋਟੀ ਤੇ ਪੈਸਾ ਵੀ ਖਰਚਣ ਦਾ, ਰੋਟੀ ਨਹੀਂ ਢੰਗ ਦੀ ਮਿਲਦੀ।
ਮੈਂ ਤੁਹਾਨੂੰ ਇੱਕ ਗੱਲ ਕਹਿ ਸਕਦਾ ਆਪਣੇ ਵੱਲੋਂ, ਮੈਂ ਤੁਹਾਨੂੰ ਚੀਜ਼ ਖਵਾ ਕੇ ਜਿਹੜੀ ਚੀਜ਼ ਕਹੋ ਖਵਾ ਦੇਣਾ, ਟੇਸਟ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ।
ਹਾਂ ਹਾਂ
ਫਿਰ ਤੁਸੀਂ ਇੱਕ ਵਾਰੀ ਖਾਓਗੇ, ਬਾਰ-ਬਾਰ ਆਓਗੇ।
ਮਾਤਾ ਫਿਰ ਤੁਸੀਂ ਕਿੰਨੇ ਵਜੇ ਉੱਠ ਜਾਂਦੇ ਹੋ ਸਵੇਰੇ? ਫਿਰ ਹਾਥੀ ਤਿਆਰ ਕਰਨ ਲੱਗਿਆ ਸਮਾਂ ਵੀ ਲੱਗਦਾ।
ਬੇਟਾ ਜੀ ਚਾਰ ਵਜੇ, ਸਾਢੇ ਤਿੰਨ ਵਜੇ ਵੈਸੇ ਅਸੀਂ ਉੱਠ ਜਾਂਦੇ ਹੈਗੇ ਆ।
ਹਾਂ ਹਾਂ
ਸਾਢੇ ਤਿੰਨ ਵਜੇ ਉੱਠ ਕੇ ਆਪਣਾ ਨਹਾਣਾ ਧੋਣਾ, ਬੁਰਸ਼ ਵਰਸ਼ ਕਰਨਾ, ਲੈਟਰਨ ਬਾਥਰੂਮ ਜਾਣਾ, ਚਾਰ ਵਜੇ ਕੰਮ ਸ਼ੁਰੂ ਕਰ ਦਈਦਾ ਹੈਗਾ ਆਪਣਾ।
ਹਾਂ।
ਉੱਧਰ ਪਾਠ ਚੱਲਦਾ ਹੁੰਦਾ ਹੈਗਾ ਅਤੇ ਇੱਧਰ ਅਸੀਂ ਆਪਣਾ ਕੰਮ ਕਟਿੰਗ ਦੀ ਸ਼ੁਰੂ ਕਰ ਦਈਦੀ ਹੈਗੀ।
ਮਤਲਬ ਗੁਰੂ ਦੇ ਪਾਠ ਦੇ ਨਾਲ ਨਾਲ ਇਹ ਵੀ ਲੰਗਰ ਜਿਹੜਾ ਕਿ ਇਹ ਵੀ ਤਿਆਰ ਹੁੰਦਾ ਰਹਿੰਦਾ। ਚਲੋ ਮਿਹਨਤਾਂ ਹੈਗੀਆਂ ਨੇ, ਗੁਰੂ ਦੇ ਅਸੀਂ ਬਖਸ਼ੇ ਹੋਏ ਆ।
ਹਾਂਜੀ, ਬਿਲਕੁਲ ਠੀਕ ਹੈ।
ਬਿਲਕੁਲ, ਬੇਬੇ ਵੀ ਭਾਵੁਕ ਹੋਏ ਨੇ। ਅਸੀਂ ਤੁਹਾਡੇ ਪੁੱਤਾਂ ਵਰਗੇ ਆ, ਤੁਸੀਂ ਇਹ ਭਾਵੁਕ ਨਹੀਂ ਹੋਣਾ। ਮਾ- ਮਾਲਕ ਨੇ ਅਹ, ਜਿਹੜੀ ਖੁਸ਼ੀ ਹੈਗੀ ਜੋ ਜਿਹੜੇ ਤੁਹਾਨੂੰ ਦੋਵੇਂ ਜੀ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ। ਤੇ ਕ- ਅੱਜ ਕੀ ਕੀ ਲਿਆਂਦਾ ਖਵਾਉਣ ਵਾਸਤੇ ਫਿਰ ਅੱਜ ਬੱਚਿਆਂ ਨੂੰ?
ਮੈਂ ਜੀ, ਮੇਰੇ ਕੋਲ ਚਾਵਲ ਵੀ ਹੈਗੇ ਆ, ਕੜ੍ਹੀ ਵੀ ਹੈਗੀ ਹੈ, ਰਾਜਮਾਂਹ ਵੀ ਹੈਗੀ ਹੈ, ਮਿਕਸ ਵੈਕਸ ਵੀ ਹੈਗੀ ਹੈ ਅਤੇ ਮੁਰਗਾ ਵੀ ਹੈਗਾ, ਰੋਟੀਆਂ ਵੀ ਹੈਗੀਆਂ ਨੇ, ਮੱਕੀ ਦੀ ਰੋਟੀ ਵੀ ਹੈਗੀ ਹੈ।
ਜੀ ਰੋਟੀ ਹਾਂ, ਉਹ ਜੀ ਗੋਭੀ ਵਾਲੀ ਬਣਾਈ ਹੈ ਪਰ ਅਸੀਂ।
ਅੱਛਾ ਅੱਛਾ।
ਹਾਂਜੀ।
ਤੇ ਕਦੇ ਇਹ ਨਹੀਂ ਸੋਚਿਆ ਕਿ ਹੁਣ ਹੁਣ ਰੋਜ਼ ਰੋਜ਼ ਬ- ਰਹਿਣ ਦੇ ਵੀ ਤੇ ਕੌਣ ਜ਼ਿਆਦਾ ਕਹਿੰਦਾ ਨੇ ਸਿਰ ਸਿਰ ਚੱਲੀਏ ਅੱਜ ਲਾਈਏ, ਕਈ ਵਾਰ ਕਹਿੰਦੇ?
ਨਹੀਂ ਜੀ ਨਹੀਂ, ਇਹ ਕੰਮ ਅਸੀਂ ਕਹਿ ਕਹਿ ਨਹੀਂ ਸਕਦੇ ਹੈਗੇ ਕਦੇ।
ਅੱਛਾ
ਮੈਂ ਸਮਾਂ ਕਿ ਇਹਨਾਂ ਨੂੰ ਪਹਿਲਾਂ ਕਹਿ ਦਿੰਦੀ ਹਾਂ, ਉੱਠੋ ਫਟਾਫਟ ਆਪਣਾ ਕੰਮ ਸ਼ੁਰੂ ਕਰ ਲਈਏ ਵੀ।
ਅੱਛਾ, ਭਾਵੇਂ ਚਾਹੇ ਲੱਤਾਂ ਦਰਦ, ਸਿਰ ਦਰਦ, ਕੋਈ ਮਤਲਬ ਇਸ ਉਮਰ 'ਚ ਮੁਸ਼ਕਲਾਂ ਤਾਂ ਆਉਂਦੀਆਂ ਨੇ, ਪਰ ਕਦੇ ਉਹ ਗੌਰ ਹੀ ਨਹੀਂ ਕੀਤੀ ਕਦੇ।
ਇਹ ਇਹ ਤਾਂ ਬੇਟਾ ਜੀ ਅੱਜ ਤੱਕ ਮੇਰੀ ਪੈਂਹਠ ਸਾਲ ਦੀ ਉਮਰ ਹੋ ਗਈ, ਮੈਨੇ ਅੱਜ ਤੱਕ ਇਹਨਾਂ ਨੂੰ ਇਹ ਨਹੀਂ ਕਿਹਾ ਕਿ ਮੇਰਾ ਅੱਜ ਸਿਰ ਦਰਦ ਵੀ ਹੋ ਰਿਹਾ ਹੈਗਾ ਜਾਂ ਮੇਰੇ ਗੋਡਿਆਂ ਦੀ ਪ੍ਰੋਬਲਮ ਆ।
ਹਾਂ ਹਾਂ।
ਠੀਕ ਹੈ, ਮੈਂ ਸਹਿਨੀ ਆਪਣੇ ਆਪ ਨੂੰ, ਤੇ ਕਈ ਵਾਰੀ ਮੇਰੇ ਪੈਰ ਵੀ ਇੰਨੇ ਸੁੱਜ ਜਾਂਦੇ ਆ, ਫਿਰ ਵੀ ਮੈਂ ਕਹਿੰਦੀ ਮੈਂ ਨਹੀਂ ਕੰਮ ਕਰਾਂਗੀ ਬਰਾਬਰ ਤੁਹਾਡੇ।
ਹੂੰ।